ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਆ? ਤੁਸੀਂ ਠੀਕ ਠਾਕ ਹੋ? ਤੇ ਆ ਚੈੱਕ ਕਰੋ, ਬਾਕੀ ਆਪਣਾ ਕੰਮ ਚੱਲ ਰਿਹਾ ਸੀ ਤੇ ਬਾਈ ਜੀ ਨੇ ਟਾਇਰਾਂ ਦੇ ਕੱਸ ਰਹੇ ਸੀ ਨਾਟ, ਤੇ ਨਾਟ ਕੱਸਦੇ ਕੱਸਦੇ ਬਾਈ ਜੀ ਹੁਣਾਂ ਤੋਂ ਵੀ ਆਪਾਂ ਥੋੜਾ ਬਹੁਤ ਵਿਊ ਲਿਆ। ਬਾਈ ਜੀ ਹੁਣਾਂ ਨੂੰ ਪੁੱਛਿਆ ਤੇ ਬਾਈ ਜੀ ਹੁਣਾਂ ਨੇ ਆਪਾਂ ਨੂੰ ਪ੍ਰੋਪਰ ਗੱਲਬਾਤ ਕਰਦੇ ਦੱਸਿਆ ਕਿ ਬਾਈ ਜੀ ਓਕੇ ਰਿਪੋਰਟ, ਓਕੇ ਗੱਲਬਾਤ ਹੋ ਗਈ ਆ ਤੇ ਚੌੜੇ ਚੌੜੇ ਹੋ ਗਏ ਟਾਇਰ। ਤੇ ਟਾਇਰ ਬਾਈ ਜੀ ਹੁਣਾਂ ਨੇ ਕੀਤੇ ਫਿੱਟ ਤੇ ਐਨ ਪੂਰੇ ਸ਼ੌਕ ਨਾਲ ਕੀਤਾ ਬਾਈ ਜੀ ਹੁਣਾਂ ਨੇ ਕੰਮ। ਤੇ ਬਾਈ ਜੀ ਹੁਣੇ ਕੱਸ ਰਹੇ ਸੀ ਨਾਟ, ਕੱਸਦੇ ਕੱਸਦੇ ਕਹਿੰਦੇ, ਬਾਈ ਜੀ ਆ YouTube I D ਦੇ ਦਿਓ ਸਾਨੂੰ ਤੇ ਅਸੀਂ ਵੀ ਦੇਖਾਂਗੇ। ਤੇ ਬਾਈ ਜੀ ਤੇ ਬਾਈ ਜੀ ਹੁਣਾਂ ਨੇ ਕੱਸੇ ਫਿਰ ਨਾਟ ਨੂੰ, ਕੱਸਣ ਤੋਂ ਬਾਅਦ ਬਾਈ ਨੇ ਘੁਮਾਇਆ ਫਿਰ ਟਾਇਰ ਤੇ ਕੀਤੀ ਫਿਰ ਲੁੱਕ ਚੈੱਕ। ਤੇ ਆ ਮਾਸੀ ਵਾਲਾ ਵੀ ਵਾਅਦਾ ਜਿੱਦੀ ਸੀ, ਖਿਚਾਈਆਂ ਪਤੰਦਰ ਨੇ ਫੋਟੋਆਂ, ਤੇ ਫੋਟੋਆਂ ਖਿੱਚਣ ਤੋਂ ਬਾਅਦ ਫਿਰ ਯਾਰਾਂ ਨੇ ਹੋਣਾ ਕੀ ਸੀ ਫਿਰ ਅੱਗੇ, ਤੇ ਫਿਰ ਅੱਗੇ ਵੀ ਆਪਾਂ ਕਰਨਾ ਸੀ ਕੰਮ ਕਾਰ। ਤੇ ਮੌਸਮ ਤੇ ਚਲੋ ਵਧੀਆ ਹੈਗਾ। ਤੇ ਅੱਗੇ ਫਿਰ ਆਪਾਂ ਦੇਣਾ ਸੀ ਝੋਟੇ ਦਾ ਨਾਮ, ਤੇ ਨਾਮ ਤੇ ਤੁਹਾਨੂੰ ਪਤਾ ਹੀ ਆਪ ਸਭ ਨੂੰ, ਜੋ ਕਿ ਆਪਾਂ ਨਾਮ ਇਸ ਦਾ ਰੱਖਿਆ AJGAR। ਤੇ ਬਾਕੀ ਆਪਾਂ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕਰੋ ਫਿਰ ਚੈੱਕ। ਲਓ ਵੀ ਮਿੱਤਰੋ, ਟਾਇਰ ਟੂਰ ਪਾ ਕੇ ਨਵੇਂ ਤੇ ਫਿਰ ਆਪਾਂ ਚੜਾਤਾ ਪੁਲ ਤੇ। ਫਿਰ ਕਰੋ ਫਿਰ ਚੈੱਕ। ਤੇ ਪੁਲ ਤੇ ਪਤੰਦਰ ਜਾਂਦਾ ਹੀ ਜ਼ੋਰ ਮਾਰਦਾ, ਤੇ ਪਰ ਚਲੋ ਕਹਿੰਦਾ ਸੀ ਕੱਢ ਮੈਨੂੰ ਟਰੈਕਟਰ ਟਰਾਲੀ ਤੋਂ ਅੱਗੇ, ਉਹ ਅੱਗੇ ਆਪਣੇ ਜਾਂਦੇ ਪਏ ਸੀ ਸਾਹਮਣੇ। ਤੇ ਮੈਂ ਆਖਿਆ ਨਾ ਵੀ ਨਾ, ਨਵੇਂ ਪਾਏ ਹੋਏ ਆ ਟਾਇਰ, ਇੰਨਾ ਜ਼ੋਰ ਨਹੀਂ ਲਾਉਣਾ। ਚਲੋ ਵੀ ਹੱਸੀਆਂ ਖੇਡੀਆਂ ਕਰਦੇ ਹੋਏ ਆਪਾਂ ਪਹੁੰਚ ਗਏ ਬਾਈ ਦੀ ਸ਼ਾਪ ਤੇ। ਹਾਂਜੀ ਵੀ ਮਿੱਤਰੋ, ਪਹੁੰਚ ਗਏ ਸੀ ਬਾਈ ਦੀ ਆਪਣਾ ਸ਼ਾਪ ਤੇ। ਤੇ ਹੋਣਾ ਕੀ ਸੀ, ਨਾਮ ਨੂਮ ਦਿੱਤਾ ਆਪਾਂ ਝੋਟੇ ਨੂੰ ਤੇ ਕਰੋ ਫਿਰ ਚੈੱਕ, ਘੈਂਟ ਲੱਗ ਰਿਹਾ AJGAR। ਤੇ ਬਾਕੀ ਬਾਈ ਜੀ ਹੁਣਾਂ ਕੋਲ ਆਪਾਂ ਕੰਮ ਕਰਵਾਇਆ ਤੇ ਵਧੀਆ ਬਾਈ ਜੀ ਹੁਣਾਂ ਕੰਮ ਆਪਾਂ ਨੂੰ ਕਰਕੇ ਦਿੱਤਾ। ਫਿਰ ਕਰੋ ਚੈੱਕ, ਚੱਕਦਾ ਫਿਰ ਆਪਣਾ AJGAR ਤੇ ਲੁੱਕ ਚੈੱਕ ਕਰੋ। ਤੇ ਹਨੇਰਾ ਕਾਫੀ ਹੋ ਗਿਆ ਸੀ ਤੇ ਬਾਈ ਜੀ ਹੁਣਾਂ ਕਹਿੰਦੇ, ਬਾਈ ਜੀ ਕੋਈ ਗੱਲ ਨਹੀਂ, ਤੁਸੀਂ ਚਲੇ ਜਾਓ ਤੇ ਆਪਾਂ ਕੰਮ ਕਰਾਂਗੇ ਕੱਲ। ਤੇ ਮੈਂ ਆਖਿਆ ਚਲੋ ਬਾਈ ਜੀ ਕੋਈ ਗੱਲ ਹੀ ਨਹੀਂ। ਹੋਣਾ ਕੀ ਸੀ ਮਿੱਤਰੋ, ਫਿਰ ਚਾੜ ਦਿੱਤਾ ਆਪਾਂ ਰੋਡ ਤੇ, ਤੇ ਰੋਡ ਜਾਂਦਾ ਆਪਣਾ ਸਿੱਧਾ ਘਰ ਨੂੰ। ਤੇ ਫਿਰ ਆ ਪਤੰਦਰ ਨੇ ਲਾਈਟਾਂ ਵਧੀਆ ਛੱਡ ਰੱਖੀਆਂ ਸੀ ਕਾਰ ਵਾਲੇ ਨੇ, ਤੇ ਮਿੱਤਰਾਂ ਨੇ ਵੀ ਫੁੱਲ ਕਰ ਦਿੱਤੀਆਂ ਲਾਈਟਾਂ ਸ਼ਾਈਟਾਂ। ਤੇ ਆਪਾਂ ਫਿਰ ਜਾ ਰਹੇ ਸੀ ਘਰ ਨੂੰ ਤੇ ਫਿਰ ਚੈੱਕ ਕਰੋ ਵਿਊ। ਤੇ ਬਸ ਥੋੜੇ ਟਾਈਮ, ਲਓ ਵੀ ਮਿੱਤਰੋ, ਫਾਈਨਲੀ ਆਪਾਂ ਘਰ ਪਹੁੰਚ ਚੁੱਕੇ ਆ ਤਾਂ ਵਿਊ ਚੈੱਕ ਕਰੋ। ਲਓ ਵੀ ਬਾਪੂ ਵੀ ਆਪਣਾ ਚੈੱਕ ਕਰ ਰਿਹਾ AJGAR ਨੂੰ, ਵਿਊ ਚੈੱਕ।